ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲੋਕ ਸਭਾ ਦੀਆਂ ਚੋਣਾਂ ਬਿਲਕੁਲ ਸਿਰ ਤੇ ਨੇ, ਪਾਰਟੀਆਂ ਆਪਣੇ ਉਮੀਦਵਾਰ ਐਲਾਨ ਰਹੀਆਂ ਨੇ। ਪੰਜਾਬ ਦੇ ਵਿੱਚ ਵੀ ਪਹਿਲੀ ਸੂਚੀ ਆਮ ਆਦਮੀ ਪਾਰਟੀ ਨੇ ਜਾਰੀ ਕਰਤੀ। 8 ਉਮੀਦਵਾਰ ਨੇ, 5 ਮੰਤਰੀ ਮੈਦਾਨ ਦੇ ਵਿੱਚ ਉਤਾਰੇ ਨੇ। ਵੈਸੇ ਅਖਬਾਰ ਲਿਖ ਰਹੇ ਨੇ ਕਿ ਝੰਡੇ ਲਾਉਣ ਲਈ ਵਰਕਰ, ਝੰਡੀ ਵਾਲੀਆਂ ਕਾਰਾਂ ਲਈ ਮੰਤਰੀ। ਕਿੱਥੇ ਗਿਆ ਆਮ ਆਦਮੀ ਨੂੰ ਟਿਕਟਾਂ ਦੇਣ ਦਾ ਵਾਅਦਾ? ਇਸ ਤਰ੍ਹਾਂ ਦੀਆਂ ਸੁਰਖੀਆਂ ਚੱਲ ਰਹੀਆਂ ਨੇ। ਕਿਉਂ ਨਹੀਂ ਸੈਕੰਡ ਲਾਈਨ ਤਿਆਰ? ਕੀ ਮਾਨ ਸਾਹਿਬ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਚੱਕਰਵਿਊਹ 'ਚ ਤਾਂ ਨਹੀਂ ਫਸ ਰਹੇ, ਜਿਸ ਤਰ੍ਹਾਂ ਉਹਨਾਂ ਤੇ ਸਾਰਾ ਕੁਝ ਛੱਡ ਦਿੱਤਾ ਗਿਆ ਹੈ? ਕਿਤੇ ਇਹ ਤਾਂ ਨਹੀਂ ਕਿ ਜੇ ਚੋਣ ਹਾਰ ਜਾਂਦੇ ਨੇ, ਕੋਈ ਨੈਤਿਕਤਾ ਦੇ ਆਧਾਰ ਤੇ ਕੁਝ ਹੋਰ ਅਜਿਹਾ ਤਾਂ ਨਹੀਂ ਕਿਹਾ ਜਾਊ, ਲਓ ਜੀ ਮਾਨ ਸਾਹਿਬ, ਲੋਕਾਂ 'ਚ ਤੁਹਾਡਾ ਵਿਸ਼ਵਾਸ ਨਹੀਂ ਰਿਹਾ, ਤੇ ਮਾਨ ਸਾਹਿਬ ਵੀ ਸ਼ਾਇਦ ਇਸੇ ਕਰਕੇ ਚੁਣ ਚੁਣ ਕੇ ਬੰਦੇ ਖੜੇ ਕਰ ਰਹੇ ਨੇ। ਕੀ ਹੈ ਅਨੈਲਿਸਿਸ, ਕਿਸ ਤਰ੍ਹਾਂ ਦੇ ਹੀ ਹੈ ਇਹ ਮਾਨ ਸਾਹਿਬ ਦੀ ਚੋਣ? ਕੋਈ ਕਿਹੜੇ ਕਿਹੜੇ ਕਾਰਨ ਨੇ ਜਿਨ੍ਹਾਂ ਕਾਰਨ ਇਹ ਉਮੀਦਵਾਰ ਚੁਣੇ ਗਏ ਨੇ? ਨਵੇਂ ਉਮੀਦਵਾਰ ਨਹੀਂ ਮਿਲ ਰਹੇ, ਕਾਂਗਰਸ ਤੋਂ ਉਧਾਰੇ ਲਏ ਜਾ ਰਹੇ ਨੇ। ਕੀ ਹੁਸ਼ਿਆਰਪੁਰ ਤੋਂ ਵੀ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣ ਸਕਦਾ? ਤੀਜਾ ਬੰਦਾ ਹੋਏਗਾ ਕਾਂਗਰਸ ਤੋਂ ਆਇਆ ਹੋਇਆ, ਜੇ ਉਹ ਉਮੀਦਵਾਰ ਬਣਦਾ। ਇਹ ਸਾਰੀਆਂ ਗੱਲਾਂ ਦੇ ਜਵਾਬ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਲੈਣੇ ਨੇ। ਲੇਕਿਨ ਇਸ ਤੋਂ ਪਹਿਲਾਂ ਕਿ ਆਪਾਂ ਅਨੈਲਿਸਿਸ ਕਰੀਏ, ਮੈਂ ਉਹੀ ਅਪੀਲ ਇੱਕ ਵਾਰ ਫਿਰ ਕਰਦਾ ਤੁਹਾਨੂੰ, ਜੋ ਅਕਸਰ ਕਰਦਾ, ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਜਿਹੜੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਆਪਦੇ ਉਮੀਦਵਾਰ ਐਲਾਨੇ ਨੇ, ਪਹਿਲਾਂ ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਤੁਸੀਂ ਲੈ ਲਓ, ਜਿਨ੍ਹਾਂ ਨੇ ਦਰਸ਼ਕਾਂ ਨੇ ਅਜੇ ਤੱਕ ਉਹਨਾਂ ਬਾਰੇ ਨਹੀਂ ਜਾਣਕਾਰੀ ਲਈ। ਦੇਖੋ, 5 ਮੰਤਰੀ ਨੇ। ਗੁਰਮੀਤ ਸਿੰਘ ਮੀਤ ਹੇਅਰ ਹੈ ਸੰਗਰੂਰ ਤੋਂ, ਬੀਟੈਕ ਹੈ, 35 ਸਾਲ ਦੀ ਉਮਰ ਹੈ, ਖੇਡ ਮੰਤਰੀ ਹੈ, ਜੱਟ ਸਿੱਖ ਹੈ, ਬਰਨਾਲਾ ਤੋਂ ਦੋ ਵਾਰ ਐਮਐਲਏ ਰਹਿ ਰਿਹਾ। ਉਸ ਤੋਂ ਬਾਅਦ ਲਾਲਜੀਤ ਸਿੰਘ ਭੁੱਲਰ ਦਾ ਨਾਮ ਆਉਂਦਾ, 42 ਸਾਲ ਦੀ ਉਮਰ ਹੈ, ਖਡੂਰ ਸਾਹਿਬ ਤੋਂ ਐਮਐਲਏ ਹੈ, ਸਿਰਫ 12ਵੀਂ ਪਾਸ ਹੈ, ਟਰਾਂਸਪੋਰਟ ਮੰਤਰੀ ਹੈ। ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਹੈ, 67 ਸਾਲ ਦੀ ਉਮਰ ਹੈ, ਪਟਿਆਲਾ ਅੱਖਾਂ ਦਾ ਡਾਕਟਰ ਹੈ, ਕੈਪਟਨ ਦੇ ਖਿਲਾਫ ਇੱਕ ਵਾਰੀ ਲੜ ਚੁੱਕਿਆ ਹੈ, ਹੁਣ ਪਟਿਆਲਾ ਦਿਹਾਤੀ ਤੋਂ ਐਮਐਲਏ ਹੈ। ਗੁਰਮੀਤ ਸਿੰਘ ਖੁੱਡੀਆਂ, 61 ਸਾਲ ਦੀ ਉਮਰ ਹੈ, 10ਵੀਂ ਪਾਸ ਹੈ, ਖੇਤੀ ਮੰਤਰੀ ਹੈ, ਪਿਤਾ ਭਾਵੇਂ ਅਕਾਲੀ ਸੀ, ਲੇਕਿਨ ਆਪ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀ। ਫਿਰ ਆਉਂਦੇ ਨੇ ਕੁਲਦੀਪ ਸਿੰਘ ਧਾਲੀਵਾਲ, 62 ਸਾਲ ਦੀ ਉਮਰ ਹੈ, 10ਵੀਂ ਪਾਸ ਹੈ, NRI ਮੰਤਰੀ ਹੈ। ਪਹਿਲਾਂ ਜਦੋਂ ਲੋਕ ਸਭਾ ਦੀ ਚੋਣ ਲੜਿਆ ਸੀ, ਉਦੋਂ ਜ਼ਮਾਨਤ ਜ਼ਬਤ ਹੋਈ ਸੀ, ਸਿਰਫ 2-2.5% ਵੋਟਾਂ ਪਈਆਂ ਸੀ। ਸੁਸ਼ੀਲ ਕੁਮਾਰ ਰਿੰਕੂ ਜਲੰਧਰ ਦਾ ਕਾਂਗਰਸੀ ਹੈ, ਲੇਕਿਨ ਕਾਂਗਰਸ ਚੋਂ ਆਮ ਆਦਮੀ ਪਾਰਟੀ ਚ ਆਇਆ, ਜਿਮਨੀ ਚੋਣ ਹੋਈ, 48 ਸਾਲ ਦੀ ਉਮਰ ਹੈ, 12ਵੀਂ ਪਾਸ ਹੈ ਔਰ ਫਿਰ ਜਿੱਤਿਆ ਸੀ ਜਲੰਧਰ ਤੋਂ ਜਿਮਨੀ ਚੋਣ, ਜਦੋਂ ਸੰਤੋਖ ਚੌਧਰੀ ਦੀ ਮੌਤ ਤੋਂ ਬਾਅਦ ਚੋਣ ਹੋਈ ਸੀ। ਤੇ ਫਿਰ ਇਹ ਮੰਤਰੀ ਤੋਂ ਇਲਾਵਾ ਸੁਸ਼ੀਲ ਕੁਮਾਰ ਮੰਤਰੀ ਨਹੀਂ, ਸਾਂਸਦ ਹੈ। ਤੇ ਇੱਕ ਬੰਦਾ ਜਿਹੜਾ ਕਰਮਜੀਤ ਅਨਮੋਲ ਹੈ, ਜਿਸ ਨੂੰ ਖੜਾ ਕੀਤਾ ਹੈ, ਕਰਮਜੀਤ ਅਨਮੋਲ ਫਰੀਦਕੋਟ ਤੋਂ ਰਿਜ਼ਰਵ ਹਲਕੇ ਤੋਂ ਖੜਾ ਕੀਤਾ ਗਿਆ, ਭਾਵੇਂ ਕਿ ਉਹ ਸੁਨਾਮ ਦੇ ਤਹਿਸੀਲ ਦੇ ਘੜੂਆਂ ਪਿੰਡ ਦਾ ਰਹਿਣ ਵਾਲਾ ਹੈ ਤੇ ਐਕਟਰ ਹੈ, ਗਾਇਕ ਹੈ। ਵੈਸੇ ਸੱਚੀ ਗੱਲ ਹੈ, ਉਹ ਸਾਥੀ ਹੈ ਭਗਵੰਤ ਮਾਨ ਦਾ, ਕਾਲਜ ਵੇਲੇ ਦਾ, ਇਕੱਠੇ ਕੈਸਟਾਂ ਕੱਢਦੇ ਰਹੇ ਨੇ, ਫਿਰ ਫਿਲਮਾਂ 'ਚ ਕੰਮ ਕੀਤਾ, ਕਮੇਡੀਅਨ ਹੈ, ਗਾਇਕ ਵੀ ਹੈ, ਇਕੱਠੇ ਰਹੇ ਨੇ। ਤੇ ਗੁਰਪ੍ਰੀਤ ਜੀਪੀ ਵੀ ਭਗਵੰਤ ਮਾਨ ਦਾ ਸਾਥੀ ਹੈ। ਮਨਪ੍ਰੀਤ ਦੀ ਪਾਰਟੀ ਜਦੋਂ ਬਣਾਈ ਗਈ ਸੀ PPP, ਉਹਦੇ 'ਚ ਦੋਨੇ ਇਕੱਠੇ ਹੁੰਦੇ ਸੀ ਤੇ ਉਹ ਵੀ ਹੁਣ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਛੱਡ ਕੇ ਇੱਧਰ ਆਇਆ। ਇਹ 8 ਉਮੀਦਵਾਰ ਨੇ। ਹੁਣ ਆਪਾਂ ਜੇ ਇਹਨਾਂ ਦਾ ਅਨੈਲਿਸਿਸ ਕਰੀਏ, ਜਿਹਦੀ ਬਹੁਤ ਲੋੜ ਹੈ ਸਮਝਣ ਦੀ ਕਿ ਇਹ ਕੀ ਚੱਲ ਕੀ ਰਿਹਾ। ਦੇਖੋ, ਇੱਕ ਗੱਲ ਤਾਂ ਹੈ ਕਿ ਮਾਨ ਸਾਹਿਬ ਨੇ ਇਹ ਸੋਚਿਆ ਕਿ ਆਪਾਂ ਵੱਡੇ ਚਿਹਰੇ ਖੜੇ ਕਰੀਏ ਜਿਨ੍ਹਾਂ ਨੂੰ ਲੋਕ ਜਾਣਦੇ ਨੇ। ਇਹ ਗੱਲ ਬਿਲਕੁਲ ਸਹੀ ਹੈ, ਇਹਨਾਂ ਨੂੰ ਲੋਕ ਜਾਣਦੇ ਨੇ, ਜਿਹੜੇ ਮੰਤਰੀ ਨੇ ਉਹਨਾਂ ਨੂੰ ਵੀ ਜਾਣਦੇ ਨੇ, ਤੇ ਚਲੋ ਥੋੜਾ ਬਹੁਤਾ ਜੇ ਘੱਟ ਜਾਣਦੇ ਤਾਂ ਉਹ ਗੁਰਪ੍ਰੀਤ ਜੀਪੀ ਬੱਸੀ ਪਠਾਣਾ ਤੋਂ ਵੈਸੇ MLA ਰਿਹਾ, ਤੇ ਅਦਰਵਾਈਜ਼ ਬਾਕੀ ਜਿਹੜੀ ਕਰਮਜੀਤ ਅਨਮੋਲ, ਉਹਦੀ ਤਾਂ ਕਾਫੀ ਸ਼ੋਹਰਤ ਹੈ ਫਿਲਮਾਂ 'ਚ, ਅੱਛੀ ਐਕਟਿੰਗ ਕਰਦਾ, ਅੱਛਾ ਗਾਇਕ ਹੈ, ਕਮੇਡੀਅਨ ਅੱਛਾ ਹੈ। ਤੋ ਨਾਮੀ ਚਿਹਰੇ ਖੜੇ ਕੀਤੇ ਨੇ ਹਾਲ ਦੀ ਘੜੀ। ਤਾਂ ਇਹ ਇੱਕ ਤਾਂ ਗੱਲ ਸਮਝ ਆਉਂਦੀ ਹੈ ਕਿ ਚਿਹਰਿਆਂ ਤੇ ਜ਼ੋਰ ਦਿੱਤਾ ਮਾਨ ਸਾਹਿਬ ਨੇ। ਭਾਰਤੀ ਜਨਤਾ ਪਾਰਟੀ ਵੀ ਇਹੀ ਕਰ ਰਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਹੁਣ ਸਨੀ ਦਿਓਲ ਕਿੰਨਾ ਕੁ ਭਾਰਤੀ ਜਨਤਾ ਪਾਰਟੀ ਸੀ ਜਦੋਂ ਗੁਰਦਾਸਪੁਰ ਤੋਂ ਟਿਕਟ ਦਿੱਤੀ ਹੈ। ਨਵਜੋਤ ਸਿੰਘ ਸਿੱਧੂ ਨੂੰ ਕਿ ਕੋਈ ਇਹਦੀ ਬੈਕਗ੍ਰਾਉਂਡ ਥੋੜੀ ਸੀ ਤੇ ਕਮੈਂਟਰੀ ਕਰਦੇ ਨੂੰ ਬੁਲਾ ਲਿਆ ਸੀ। ਜਿਹੜੀ ਸ਼ੋਹਰਤ ਹੁੰਦੀ ਹੈ, ਇਹ ਸਿਆਸਤ ਨੂੰ ਬਹੁਤ ਰਾਸ ਆਉਂਦੀ ਹੈ। ਕਿੰਨੇ ਜਿਹੜੇ ਨੇ ਸਾਰੀਆਂ ਪਾਰਟੀਆਂ ਦਿੰਦੀਆਂ ਨੇ, ਸਾਰੀਆਂ ਪਾਰਟੀਆਂ 'ਚ ਫਿਲਮ ਐਕਟਰ, ਗਾਇਕ, ਕ੍ਰਿਕਟਰ, ਪਲੇਅਰ ਹੁੰਦੇ ਨੇ। TMC ਨੇ ਵੀ ਯੂਸਫ ਪਠਾਨ ਨੂੰ ਖੜਾ ਕੀਤਾ, ਤੋ ਇਹ ਕੋਈ ਨਵੀਂ ਗੱਲ ਨਹੀਂ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਇਹ ਕਾਰਨ ਕੀ ਹੈ, ਉਹਦੇ 'ਚ ਇੱਕ ਵੱਡਾ ਤਾਂ ਕਾਰਨ ਹੈ ਕਿ ਸਾਰਾ ਕੁਝ ਇੱਥੇ ਵਨ ਮੈਨ ਸ਼ੋਅ ਹੈ।
ਵਨ ਮੈਨ, ਟੂ ਮੈਨ ਕਹਿ ਲਓ, ਵੈਸੇ ਵਨ ਮੈਨ ਜੇ ਤਾਂ ਪੰਜਾਬ 'ਚ ਕਰੀਏ ਤਾਂ ਭਗਵੰਤ ਸਿੰਘ ਮਾਨ ਹੈ, ਪ੍ਰਧਾਨ ਵੀ ਉਹੀ ਹੈ, ਸਾਰਾ ਕੁਝ ਹੈ, ਕੋਈ ਸੈਕੰਡ ਲਾਈਨ ਲੀਡਰਸ਼ਿਪ ਪੈਦਾ ਹੀ ਨਹੀਂ ਕੀਤੀ। ਕਿਸੇ ਨੂੰ ਪਤਾ ਹੈ ਕੌਣ ਪ੍ਰਧਾਨ ਹੈ, ਕਿਸੇ ਨੂੰ ਪਤਾ ਹੈ ਵੀ ਜਿਹਨੇ ਜਨਰਲ ਸੈਕਟਰੀ ਬਣਾਏ ਨੇ, ਬਣਾ ਭਾਵੇਂ ਦਿੱਤੇ, ਲੇਕਿਨ ਇਹ ਵੀ ਹੈ ਕਿ ਉਹਨਾਂ ਨੂੰ ਤਾਂ ਪ੍ਰੈਸ ਨੋਟ ਦੇਣ ਤੱਕ ਦਾ ਅਧਿਕਾਰ ਨਹੀਂ ਦਿੱਤਾ। ਅਧਿਕਾਰ ਤਾਂ ਜਿਹੜਾ ਹੈ ਐਮਐਲਏ ਨੂੰ ਵੀ ਤੁਸੀਂ ਆਪ ਪ੍ਰੈਸ ਨਾਲ ਇਕੱਲੇ ਨਹੀਂ ਬੋਲ ਸਕਦੇ। ਜਿਹੜੀ ਇੰਨਾ ਕੰਟਰੋਲ ਹੈ ਪਾਰਟੀ ਦਾ ਉੱਤੇ, ਤੇ ਉਹਦਾ ਕਾਰਨ ਹੈ ਕਿ ਲੋਕ ਬਹੁਤ ਘੱਟ ਲੋਕਾਂ ਨੂੰ ਜਾਣਦੇ ਨੇ ਉਹ ਹੋਰਾਂ ਨੂੰ। ਤੋ ਇਸ ਕਰਕੇ ਨੌਨ ਚਿਹਰੇ ਜਿਹੜੇ ਨੇ ਉਹ ਖੜੇ ਕੀਤੇ ਨੇ। ਸੈਕੰਡ ਲਾਈਨ 'ਚ ਇਹਨਾਂ ਕੋਲ ਬੰਦੇ ਤਿਆਰ ਨਹੀਂ ਕੀਤੇ, ਹੈ ਹੀ ਵੀ ਨਹੀਂ। ਤੇ ਮਾਨ ਸਾਹਿਬ ਮਾਨ ਸਾਹਿਬ ਹੋ ਰਹੇ ਨੇ। ਹੁਣ ਤਾਂ ਵੈਸੇ ਹੀ ਜਿਹੜਾ ਨਾਅਰਾ ਵੀ ਮਾਨ ਦੇ ਦਿੱਤਾ, ਭਗਵੰਤ ਮਾਨ ਪੰਜਾਬ ਦੀ ਸ਼ਾਨ, ਖੁਸ਼ਹਾਲ ਪੰਜਾਬ। ਇਹ ਦੇਖਦੇ ਹਾਂ ਹੁਣ ਕਿਵੇਂ ਹੈ। ਇੱਕ ਗੱਲ ਤਾਂ ਇਹ ਹੈ, ਸੰਗਰੂਰ ਦੀ ਆਪਾਂ ਜੇ ਗੱਲ ਕਰ ਲਈਏ, ਕਿਉਂਕਿ ਮਾਨ ਸਾਹਿਬ ਦਾ ਆਪਣਾ ਇਲਾਕਾ ਹੈ, ਸੰਗਰੂਰ 'ਚ ਉਹਨਾਂ ਨੇ ਪਹਿਲਾਂ ਦੇਖ ਚੁੱਕੇ ਸੀ ਇਸ ਤਰ੍ਹਾਂ ਇੱਕ ਨਵਾਂ ਚਿਹਰਾ ਜਿਹਨੂੰ ਲੋਕ, ਗੁਰਮੇਲ ਸਿੰਘ ਨੂੰ ਲੋਕ ਜਾਣਦੇ ਨਹੀਂ ਸੀ, ਮੰਨਿਆ ਕਿ ਮਾਨ ਸਾਹਿਬ ਦਾ ਸਾਥੀ ਸੀ, ਹਾਰ ਗਿਆ ਫਿਰ, ਤੇ ਹਾਰਿਆ ਵੀ 4 ਮਹੀਨੇ ਮਾਨ ਸਾਹਿਬ ਦੀ ਸੀਟ ਤੋਂ ਹਾਰਿਆ ਔਰ ਸਿਮਰਨਜੀਤ ਮਾਨ ਜਿੱਤਿਆ। ਉਦੋਂ ਖੈਰ ਫੈਕਟਰ ਹੋਰ ਵੀ ਬੜੇ ਸੀ, ਭਾਵੇਂ ਕਿ ਉਦੋਂ ਇਹਨਾਂ ਦੀ ਹਲੇ ਹਵਾ ਚੱਲਦੀ ਸੀ, ਇਹਨਾਂ ਦੇ ਵਿਰੁੱਧ ਐਂਟੀ ਇਨਕੰਬੈਂਸੀ ਨਹੀਂ ਸੀ, ਲੇਕਿਨ ਦੂਜੇ ਪਾਸੇ ਦੀਪ ਸਿੱਧੂ, ਸਿੱਧੂ ਮੂਸੇਵਾਲਾ ਦਾ ਫੈਕਟਰ ਵੀ ਸੀ ਤੇ ਭਗਵੰਤ ਸਿੰਘ ਮਾਨ ਨੂੰ ਸਿਮਰਨਜੀਤ ਸਿੰਘ ਮਾਨ ਨੇ ਹਰਾਤਾ ਸੀ, ਐਂ ਕਹਿ ਲਈਏ। ਤਾਂ ਗੁਰਮੇਲ ਤੋਂ ਉਹਨਾਂ ਨੇ ਸਭ ਸਿੱਖਿਆ ਵੀ ਬੰਦੇ ਨਾਮੀ ਖੜੇ ਕਰੀਏ, ਆਪਾਂ ਆਮ ਬੰਦੇ ਨਾ ਖੜੇ ਕਰੀਏ। ਵੈਸੇ ਵੀ ਤੇ ਹੈਰਾਨੀ ਦੀ ਗੱਲ ਹੋਈ ਸੀ ਕਿ ਇੱਥੇ 9 ਵਿਧਾਨ ਸਭਾ ਹਲਕੇ ਨੇ ਸੰਗਰੂਰ ਦੇ ਵਿੱਚ, ਨੌਆਂ ਦੇ ਨੌ ਚ ਐਮਐਲਏ ਆਪਦੇ ਹੁਣ ਆਮ ਆਦਮੀ ਪਾਰਟੀ ਦੇ ਜਿੱਤੇ ਹੋਏ ਨੇ, ਫਿਰ ਬੰਦਾ ਹਾਰ ਜੇ। ਸ਼ਾਇਦ ਇਸੇ ਕਰਕੇ ਮੀਤ ਹੇਅਰ ਨੂੰ ਖੜਾ ਕੀਤਾ ਕਿ ਨੌਜਵਾਨ ਹੈ, ਬੇਦਾਗ ਹੈ, ਪੜ੍ਹਿਆ ਲਿਖਿਆ ਹੈ, ਬੀਟੈਕ ਹੈ ਉਹ, ਤੇ ਜੱਟ ਸਿੱਖ ਹੈ, ਉੱਥੇ ਵੋਟ ਕਿਸਾਨੀ ਦੀ ਬਹੁਤ ਹੈ। ਲੇਕਿਨ ਦੂਜੇ ਪਾਸੇ ਇਹ ਵੀ ਹੈ ਜਿਹੜਾ ਸੰਗਰੂਰ ਦਾ ਇਲਾਕਾ ਹੈ ਉਹ ਬਹੁਤ ਅਵੇਅਰ ਹੈ, ਕਿਸਾਨੀ ਅੰਦੋਲਨ ਉੱਥੇ ਬੜਾ ਤਕੜਾ ਹੈ। ਜਦੋਂ ਹੁਣ ਲੋਕ ਇਹ ਗੱਲ ਕਰਨਗੇ ਕਿ ਤੁਸੀਂ ਸ਼ੁਭਕਰਨ ਨੂੰ 8 ਦਿਨ ਉਹਦੀ ਲਾਸ਼ ਰੁਲਦੀ ਰਹੀ ਤੇ ਤੁਸੀਂ ਕੇਸ ਤੱਕ ਨਹੀਂ ਕੀਤਾ, ਤਾਂ ਮਜਬੂਰੀ ਸੀ ਹਾਈ ਕੋਰਟ ਜਿਹੜਾ ਤਾਂ ਕਰਨਾ ਪਿਆ, ਉਹਦੀ ਪੋਸਟਮਾਰਟਮ ਹੋਇਆ, ਹੁਣ ਤਾਂ ਹੀ ਤਾਂ ਕਰੋੜ ਰੁਪਏ ਦਿੱਤਾ। ਬਹੁਤ ਸਾਰੀਆਂ ਗੱਲਾਂ ਉੱਥੇ ਹੋਣਗੀਆਂ ਤੇ ਇਹ ਮੀਤ ਹੇਅਰ ਤੇ ਗੁਣਾ ਸਿੱਟਿਆ ਮਾਨ ਸਾਹਿਬ ਨੇ। ਤੋ ਇਸੇ ਤਰ੍ਹਾਂ ਕੱਲੇ ਕੱਲੇ ਦਾ ਜੇ ਆਪਾਂ ਦੇਖੀਏ, ਹੁਣ ਖੁੱਡੀਆਂ ਸਾਹਿਬ ਨੇ ਹਰਾਇਆ ਉਦੋਂ ਪ੍ਰਕਾਸ਼ ਸਿੰਘ ਬਾਦਲ ਨੂੰ। ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਉਣਾ ਵੈਸੇ ਤਾਂ ਵੱਡੀ ਗੱਲ ਸੀ, ਲੇਕਿਨ ਉਦੋਂ ਜਿਹੜੀ ਹਵਾ ਸੀ ਉਹ ਤਾਂ ਕੋਈ ਵੀ ਖੜ ਜਾਂਦਾ, ਜਿੱਤ ਜਾਣੇ, ਕੋਈ ਕਿਤੋਂ ਵੀ ਖੜ ਜਾਂਦਾ, ਇਸ ਤਰ੍ਹਾਂ ਦੇ ਹਾਲਾਤ ਉਦੋਂ ਤਾਂ ਬਣੇ ਸੀ। ਲੇਕਿਨ ਹੁਣ ਕੀ ਉਹ ਜਿੱਤ ਸਕੂ, ਕਿਉਂਕਿ ਕਿਸਾਨ ਅੰਦੋਲਨ ਦਾ ਉੱਥੇ ਵੀ ਅਸਰ ਹੈ। ਤੋ ਇਹ ਵੀ ਦੇਖਣ ਵਾਲੀ ਗੱਲ ਹੈ। ਹੁਣ ਬਲਬੀਰ ਸਿੰਘ ਆ ਫਾਰ ਐਗਜ਼ਾਮਪਲ ਪਟਿਆਲੇ ਦਾ, ਉਹਦਾ ਐਨਾਲਿਸਿਸ ਕਰਨਾ ਇਸ ਕਰਕੇ ਔਖਾ ਹੈ ਕਿ ਪਟਿਆਲੇ ਦੇ ਵਿੱਚੋਂ ਪਰਨੀਤ ਕੌਰ ਜੇ ਸਮਝੌਤਾ ਹੋ ਜਾਂਦਾ ਹੈ ਤਾਂ ਭਾਰਤੀ ਜਨਤਾ ਪਾਰਟੀ ਦੇ ਹੋਣਗੇ, ਸਟਰੋਂਗ ਕੈਂਡੀਡੇਟ ਹੋਊ। ਤੇ ਜੇ ਦੂਜੇ ਪਾਸੇ ਕਿਹੜਾ ਆਊਗਾ ਕਾਂਗਰਸ ਦਾ, ਇਹ ਬਹੁਤ ਵੱਡੀ ਗੱਲ ਹੈ। ਜੇ ਕਾਂਗਰਸ ਧਰਮਵੀਰ ਵਰਗੇ ਬੰਦੇ ਨੂੰ ਖੜਾ ਕਰ ਦਿੰਦੀ ਹੈ, ਫਿਰ ਬਲਬੀਰ ਸਿੰਘ ਲਈ ਪ੍ਰੋਬਲਮ ਆਊ। ਵੈਸੇ ਬਲਬੀਰ ਸਿੰਘ ਦੇ ਬਜਾਤੇ ਖੁਦ ਕੋਈ ਇਸ ਤਰ੍ਹਾਂ ਦਾ ਕੋਈ ਬੇਈਮਾਨੀ ਦਾ ਇਲਜ਼ਾਮ ਨਹੀਂ ਹੈ ਤੇ ਤਕੜਾ ਬੰਦਾ ਮੈਂ ਕਹਿ ਸਕਦਾ ਹਾਲ ਦੀ ਘੜੀ। ਜੇ ਹਾਲ ਦੀ ਘੜੀ ਮਾੜਾ ਜਾਂ ਜਿਹਦੀ ਗਰਾਊਂਡ ਕੁਲਦੀਪ ਸਿੰਘ ਧਾਲੀਵਾਲ ਹੈ, ਪਰ ਜਿਸ ਤਰੀਕੇ ਨਾਲ ਧਾਲੀਵਾਲ ਪਿਛਲੀ ਵਾਰ ਹਾਰਿਆ ਹੈ, ਜ਼ਮਾਨਤ ਜ਼ਬਤ ਹੋਈ ਹੈ, ਉਹ ਤਾਂ ਫਿਰ ਆਪਣੇ ਆਪ 'ਚ ਇੱਕ ਜਿਹੜਾ ਹੈ ਵੱਡਾ ਸਵਾਲ ਸੋਚਣ ਵਾਲਾ ਹੋਏਗਾ ਕਿ ਵੀ ਇਹ ਕਿਸ ਤਰ੍ਹਾਂ ਇੰਨੀਆਂ ਉੱਥੇ ਅੰਮ੍ਰਿਤਸਰ ਦੀ ਸੀਟ ਹੈ, ਹਿੰਦੂ ਵੋਟ ਕਾਫੀ ਹੈ ਤੇ ਇਹ ਅਜਨਾਲੇ ਤੋਂ ਐਮਐਲਏ ਹੈ, ਬਹੁਤ ਘੱਟ ਵੋਟਾਂ ਨਾਲ ਜਿੱਤਿਆ ਹੋਇਆ ਹੈ। ਤੋਂ ਕਈ ਫੈਕਟਰ ਨੇ ਜਿਹੜੇ ਐਨਾਲਿਸਿਸ ਕਰਨ ਲਈ ਸਾਨੂੰ ਜਿਹੜਾ ਹੈ ਜਿਹੜੇ ਕਲੂ ਦਿੰਦੇ ਨੇ ਕਿ ਵੀ ਇਹ ਇਸ ਪਾਸੇ ਨੂੰ ਕਹਾਣੀ ਜਾ ਸਕਦੀ ਹੈ। ਜਿਵੇਂ ਕੁਲਦੀਪ ਸਿੰਘ ਧਾਲੀਵਾਲ ਚਲੋ ਕਮਜ਼ੋਰ, ਉਹ ਤੇ ਵੀ ਅਸੀਂ ਦੇਖਦੇ ਹਾਂ ਕਿ ਉੱਥੇ ਕੈਂਡੀਡੇਟ ਸਾਹਮਣੇ ਕੌਣ ਆਉਂਦਾ ਹੈ। ਜੇ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਸੰਧੂ ਸਾਹਿਬ ਆ ਜਾਂਦੇ ਨੇ, ਤਰਨਜੀਤ ਸਿੰਘ ਜਿਹੜੇ ਅਮਰੀਕਾ ਦੇ ਵਿੱਚ ਰਹੇ ਨੇ ਅੰਬੈਸਡਰ, ਤੇ ਫਿਰ ਉਹ ਵੀ ਕੈਂਡੀਡੇਟ ਕਾਫੀ ਤਕੜਾ। ਤੇ ਦੂਜੇ ਪਾਸੇ ਜਿਹੜਾ ਹੈ ਕਾਂਗਰਸ ਓਪੀ ਸੋਨੀ ਨੂੰ ਖੜਾ ਕਰਦੀ ਹੈ, ਗੁਰਪ੍ਰੀਤ ਦੋ ਵਾਰੀ ਰਿਹਾ ਗੁਰਜੀਤ ਸਿੰਘ ਔਜਲਾ। ਤੋਂ ਇਹ ਇਸ ਤਰ੍ਹਾਂ ਦੇਖਣਾ ਪਏਗਾ। ਲਾਲਜੀਤ ਭੁੱਲਰ ਖਡੂਰ ਸਾਹਿਬ ਤੋਂ, ਅਤੇ ਹੁਣ ਆ ਗਈ ਬੀਬੀ ਜਗੀਰ ਕੌਰ ਦੁਬਾਰਾ ਅਕਾਲੀਆਂ 'ਚ, ਤੇ ਜੇ ਉਹ ਖੜ ਜਾਂਦੀ ਹੈ ਤਾਂ ਬੜੇ ਤਕੜਾ ਕੈਂਡੀਡੇਟ ਹੋਊਗਾ। ਇੰਨਾ ਸੌਖਾ ਨਹੀਂ ਹੈ ਉੱਥੇ। ਉੱਥੇ ਤਾਂ ਲਾਅ ਐਂਡ ਆਰਡਰ the position, ਹਰ ਰੋਜ਼ ਤਾਂ ਉੱਥੇ ਕੁਛ ਨਾ ਕੁਛ ਹੋਇਆ ਰਹਿੰਦਾ। ਯਾਨੀ ਲਾਅ ਐਂਡ ਆਰਡਰ ਤਰਨ ਤਾਰਨ ਤੇ ਇਹਦਾ ਬਹੁਤ ਖਰਾਬ ਹੈ ਤੇ ਉਹਦੇ ਜਵਾਬ ਦੇਣੇ ਪੈਣੇ ਨੇ ਪਾਰਟੀ ਨੂੰ। ਤੋ ਇਸ ਕਰਕੇ ਉੱਥੇ ਦਾ ਵੀ ਕੋਈ ਜ਼ਿਆਦਾ ਵਧੀਆ ਹਾਲ ਨਹੀਂ। ਹਾਂ, ਗੁਰਪ੍ਰੀਤ ਸਿੰਘ ਜੀਪੀ ਭਾਵੇਂ ਕਿ ਮਾਨ ਸਾਹਿਬ ਦਾ ਸਾਥੀ ਹੈ, ਪੀਪੀ ਚ ਇਕੱਠੇ ਸੀ ਇਹ, ਜਿਹੜੀ ਪੀਪਲਜ਼ ਪਾਰਟੀ ਸੀ ਮਨਪ੍ਰੀਤ ਬਾਦਲ ਵਾਲੀ ਪੰਜਾਬ ਪੀਪਲਜ਼ ਪਾਰਟੀ, ਚਲੋ ਉਹ ਇੱਧਰ ਆ ਗਿਆ, ਕਾਂਗਰਸ ਚਲਿਆ ਗਿਆ, ਬਸੀ ਪਠਾਣਾ ਤੋਂ ਜਿੱਤ ਵੀ ਗਿਆ, ਠੀਕ ਹੈ, ਇਹਦੇ ਚ ਕੋਈ ਦੋ ਰਾਏ ਨਹੀਂ। ਲੇਕਿਨ ਡਾਕਟਰ ਅਮਰ ਸਿੰਘ ਬਿਊਰੋਕਰੇਟ ਆ ਪੁਰਾਣਾ, ਕਾਫੀ ਐਕਟਿਵ ਰਿਹਾ ਤੇ ਉਹਦਾ ਜਿਹੜਾ ਹੈ ਉਹਦੇ ਨਾਲ ਵੀ ਤਾਂ ਮੁਕਾਬਲਾ ਜਿਹੜਾ ਦੇਖਣਾ ਪਏਗਾ ਨਾ। ਤੇ ਜਿਵੇਂ ਦੇਖਣਾ ਪਏਗਾ ਖੁੱਡੀਆਂ ਸਾਹਿਬ ਨੂੰ ਉੱਥੇ ਹਰਸਿਮਰਤ ਕੌਰ ਪਿਛਲੇ ਦਿਨਾਂ 'ਚ ਭਾਸ਼ਣ ਬੜੇ ਸੋਹਣੇ ਦਿੱਤੇ ਨੇ ਲੋਕ ਸਭਾ 'ਚ। ਤੋ ਇਹ ਸਾਰੀਆਂ ਗੱਲਾਂ ਸਾਨੂੰ ਦੇਖ ਕੇ ਅਸੀਂ ਇਹ ਅੰਦਾਜ਼ਾ ਲਾਵਾਂਗੇ ਨਾ ਵੀ ਇਹ ਜਿਹੜਾ ਕੁਝ ਹੋਇਆ ਹੈ ਤੇ ਉਹਦੇ ਵਿੱਚ ਕਿੰਨੇ ਕੁ। ਵੈਸੇ ਤਾਂ ਇੱਕ ਹੋਰ ਵੀ ਗੱਲ ਹੈ, ਜਦੋਂ ਆਪਾਂ ਐਨਾਲਿਸਿਸ ਕਰਦੇ ਹਾਂ ਕਿ ਮਾਨ ਸਾਹਿਬ ਇਹ ਤਾਂ ਚਲੋ ਮੰਤਰੀ ਉਹਨੇ ਬਣਾਣੇ, ਹੁਣ ਉਹ ਜ਼ਿਆਦਾ ਕਾਂਗਰਸੀਆਂ ਤੇ ਜ਼ਰੂਰ ਟੇਕ ਰੱਖਦੇ ਨਜ਼ਰ ਆਉਂਦੇ ਨੇ।
ਜੀਪੀ ਆ ਗਿਆ, ਸੁਸ਼ੀਲ ਕੁਮਾਰ ਰਿੰਕੂ ਆ ਗਿਆ। ਹੁਣ ਇਹ ਵੀ ਪਤਾ ਲੱਗਿਆ ਵੀ ਹੁਸ਼ਿਆਰਪੁਰ ਤੋਂ ਵੀ ਰਾਜਕੁਮਾਰ ਚੱਬੇਵਾਲ ਨੂੰ ਜਿਹੜਾ ਹੈ ਟਿਕਟ ਦੇ ਰਹੀ ਹੈ ਆਮ ਆਦਮੀ ਪਾਰਟੀ। ਔਰ ਚੱਬੇਵਾਲ ਉਹੀ ਬੰਦਾ ਹੈ, ਦੋ ਵਾਰ ਐਮਐਲਏ ਰਿਹਾ ਵੈਸੇ 17 ਤੇ 22 ਦੇ ਵਿੱਚ, ਲੇਕਿਨ ਉਹੀ ਬੰਦਾ ਹੈ ਜਿਹੜਾ ਉਹ ਕਰਜ਼ੇ ਦੀ ਪੰਡ ਲੈ ਕੇ ਸਿਰ ਤੇ 5 ਮਾਰਚ ਨੂੰ ਵਿਧਾਨ ਸਭਾ ਦੇ ਸੈਸ਼ਨ 'ਚ ਆਇਆ ਸੀ, ਤੇ ਉਹਨੂੰ ਜੇ ਟਿਕਟ ਮਿਲ ਜਾਂਦੀ ਹੈ ਤੇ ਫੇਰ ਤਾਂ ਪੱਕਾ ਹੀ ਹੈ ਕਿ ਇਹਨਾਂ ਕੋਲ ਆਪਦੇ ਬੰਦੇ ਨਹੀਂ, ਇੱਧਰ ਉੱਧਰ ਲੈ ਕੇ ਉਹਨਾਂ ਨੂੰ ਤੁਸੀਂ ਖੜੇ ਕਰ ਰਹੇ ਹੋ। ਇਸ ਤਰ੍ਹਾਂ ਦੀ ਦੇਖੋ ਬੜਾ ਕੁਝ ਜਿਹੜਾ ਤੇ ਇਹ ਗੱਲ ਆਪਣੇ ਆਪ ਬੰਦੇ ਚਿਹਰੇ ਤੇ ਬੜਾ ਕੁਝ ਡਿਪੈਂਡ ਕਰਦਾ ਹੁੰਦਾ, ਇਹਦੇ 'ਚ ਕੋਈ ਦੌਰ। ਜਦੋਂ 14 ਚ ਇਲੈਕਸ਼ਨ ਹੋਈ ਸੀ, ਮੋਦੀ ਲਹਿਰ ਸੀ, ਜਦੋਂ ਪੰਜਾਬ ਦੇ ਵਿੱਚ ਚਾਰ ਆਮ ਆਦਮੀ ਪਾਰਟੀ ਜਿੱਤੇ ਸੀ, ਮਾਨ ਸਾਹਿਬ ਜਿੱਤੇ ਸੀ, ਧਰਮਵੀਰ ਗਾਂਧੀ ਜਿੱਤਿਆ ਸੀ, ਹਰਿੰਦਰ ਖਾਲਸਾ ਜਿੱਤਿਆ ਸੀ। ਇਹ ਉਸ ਵੇਲੇ ਇਹ ਪੰਜਾਬ ਬਿਲਕੁਲ ਵੱਖਰੇ ਨਤੀਜੇ ਦੇਣ ਲਈ ਜਾਣਿਆ ਜਾਂਦਾ ਹੈ, ਇਹ ਸਭ ਨੂੰ ਪਤਾ ਹੈ। ਤੋ ਇਹ ਹੁਣ ਤੁਸੀਂ ਇਹ ਦੇਖ ਲਓ ਕਿ ਪਾਰਟੀ ਹੁਣ 2.5 ਸਾਲ ਹੋ ਗਏ, ਲੋਕਾਂ ਨੇ ਕੰਮ ਤਾਂ ਦੇਖਣੇ ਨੇ, ਲੋਕਾਂ ਨੇ ਇਹ ਵੀ ਤਾਂ ਦੇਖਣਾ ਵੀ ਤੁਸੀਂ ਕੀਤਾ ਕੀ ਹੈ, ਕਿ ਰੇਤ ਮਾਫੀਏ ਚੋਂ ਤੁਸੀਂ ਇੰਨਾ ਪੈਸਾ ਕੱਢ ਲਿਆ, ਸ਼ਰਾਬ ਮਾਫੀਏ ਚ ਕੀ ਕੀਤਾ, ਖਤਮ ਕਰ ਲਿਆ, ਨਸ਼ਾ ਖਤਮ ਕਰ ਲਿਆ, ਭਾਵੇਂ ਕਿ ਬੜੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪੰਜਾਬ ਦਾ ਕਰਜ਼ਾ ਵੱਧ ਰਿਹਾ ਹੈ ਤੇ ਕਈ ਗੱਲਾਂ 'ਚ ਮਾਨ ਸਾਹਿਬ ਤੇ ਜਿਹੜੀ ਆਲੋਚਨਾ ਹੁਣ ਵੀ ਹੁੰਦੀ ਹੈ। ਇਹ ਕਹਿੰਦੇ ਰਹੇ ਕਿ ਵੀਆਈਪੀ ਕਲਚਰ ਖਤਮ ਕਰਾਂਗੇ, ਤੇ ਜਿਸ ਤਰੀਕੇ ਨਾਲ ਹੁਣ ਸਿਕਿਉਰਿਟੀ ਦੇ ਕਾਫਲੇ ਜਾਂਦੇ ਨੇ ਇਹਨਾਂ ਦੇ, ਇਹਨਾਂ ਦੇ ਪਰਿਵਾਰ ਦੇ, ਉਹਦਾ ਜਵਾਬ ਦੇਣਾ ਬੜਾ ਮੁਸ਼ਕਲ ਹੋ ਜੂ। ਕਿਉਂਕਿ ਇਹ ਨਹੀਂ ਕਿ ਪਹਿਲੀਆਂ ਜਿਵੇਂ ਕੇਜਰੀਵਾਲ ਸਾਹਿਬ, ਉਹਨੂੰ ਲੋਕ ਇਹ ਕਹਿੰਦੇ ਨੇ ਵੀ ਸਾਨੂੰ ਇਹ ਨਹੀਂ ਹੈ, ਪਰ ਤੁਸੀਂ ਤਾਂ ਕਲੇਮ ਕਰਦੇ ਸੀ ਕਿ ਅਸੀਂ ਬਦਲਾਅ ਵਾਲੀ ਪਾਰਟੀ ਹਾਂ, ਅਸੀਂ ਖਰਚਾ ਨਹੀਂ ਕਰਾਂਗੇ, ਅਤੇ ਤੁਸੀਂ 45 ਕਰੋੜ ਆਪਦੀ ਕੋਠੀ ਤੇ ਲਾ ਲਿਆ। ਇਹ ਜਿਹੜੇ ਸਵਾਲ ਨੇ ਨਾ, ਬਦਲਾਅ ਵਾਲੇ, ਕਿੱਥੇ ਆ ਬਦਲਾਅ, ਲੋਕ ਕਹਿਣਗੇ ਸਾਰਾ ਕੁਝ ਤਾਂ ਉਹੀ ਕੁਝ ਹੈ। ਇਹ ਸਾਰੀਆਂ ਗੱਲਾਂ ਦੇ ਜਵਾਬ ਦੇਣੇ ਪੈਣੇ ਨੇ, ਤੇ ਤਾਂ ਫਿਰ ਤੁਸੀਂ ਵੋਟਾਂ ਲਓਗੇ ਨਾ। ਤੇ ਹੁਣ ਤੁਸੀਂ ਜਦੋਂ ਇਸ ਤਰ੍ਹਾਂ ਦੀ ਗੱਲ ਕਰਦੇ ਹੋ ਤੇ ਜਿਹੜੇ ਮਰਜ਼ੀ ਤੁਸੀਂ ਚੱਕ ਲਓ, ਜਿਹੜਾ ਮਰਜ਼ੀ ਨਾਂ ਚੱਕ ਲਓ, ਉੱਥੇ ਤੁਹਾਨੂੰ ਇਹ ਗੱਲਾਂ ਦੇ ਜਵਾਬ ਤਾਂ ਦੇਣੇ ਹੀ ਪੈਣੇ ਨੇ ਨਾ। ਤੇ ਬਾਕੀ ਗੱਲਾਂ ਛੱਡੋ ਤੁਸੀਂ। ਤੇ ਹਾਂ, ਵੈਸੇ ਇੱਕ ਦਿਲਚਸਪ ਗੱਲ ਜ਼ਰੂਰ ਹੋਏਗੀ, ਉਹ ਹੋਗੀ ਕਰਮਜੀਤ ਅਨਮੋਲ ਦੀ। ਕਰਮਜੀਤ ਅਨਮੋਲ ਦੇ ਸਾਹਮਣੇ ਜੇ ਮੁਹੰਮਦ ਸਦੀਕ ਆ ਜਾਂਦਾ ਹੈ, ਤਾਂ ਫਿਰ ਦੋ ਕਲਾਕਾਰ ਹੋਣਗੇ। ਮੁਹੰਮਦ ਸਦੀਕ ਨੇ ਵੀ ਕਈ ਫਿਲਮਾਂ 'ਚ ਕੰਮ ਕੀਤਾ ਹੈ। ਉਹ ਪੁਰਾਣਾ ਜਿਹੜਾ ਸਿੰਗਰ ਹੈ ਤੇ ਇਹ ਨਵਾਂ ਸਿੰਗਰ, ਆਮ ਇਹ ਸਿੰਗਰ ਦੇ ਨਾਲੋਂ ਇਹ ਜ਼ਿਆਦਾ ਕਰਮਜੀਤ ਫਿਲਮ ਐਕਟਰ ਦੇ ਤੌਰ ਤੇ, ਕਮੇਡੀਅਨ ਦੇ ਤੌਰ ਤੇ ਫਿਲਮਾਂ 'ਚ ਮਸ਼ਹੂਰ ਹੋਇਆ, ਲੇਕਿਨ ਗਾਇਕ ਵੀ ਹੈ। ਤੇ ਦੋਨੇ ਕਲਾਕਾਰ ਜਦੋਂ ਭਿੜਨਗੇ ਬਹੁਤ ਦਿਲਚਸਪ ਹੋਏਗੀ। ਕਰਮਜੀਤ ਅਨਮੋਲ ਵੈਸੇ 52 ਕੁ ਸਾਲ ਦੀ ਉਮਰ ਹੈ, ਗ੍ਰੈਜੂਏਟ ਹੈ, ਉੱਥੇ ਪੜ੍ਹਿਆ ਜਿੱਥੇ ਮਾਨ ਸਾਹਿਬ ਪੜ੍ਹੇ ਸੀ।
ਜਿਹੜਾ ਸ਼ਹੀਦ ਊਧਮ ਸਿੰਘ ਕਾਲਜ ਸੁਨਾਮ ਹੈ, ਉੱਥੇ ਦਾ ਪੜ੍ਹਿਆ ਹੋਇਆ। ਦੋਨੇ ਇਕੱਠੇ ਆਪਦਾ ਪੜ੍ਹਨ ਵੇਲੇ ਦੇ ਹੀ ਲੱਗੇ ਹੋਏ ਨੇ ਜਿਹੜੇ ਕੈਸਟਾਂ ਦੇ ਵਿੱਚ ਸਾਥੀ ਨੇ ਪੁਰਾਣੇ। ਤੋ ਜਦੋਂ ਮਾਨ ਸਾਹਿਬ ਇਲੈਕਸ਼ਨ ਲੜਦੇ ਸੀ ਇਕੱਠਿਆਂ ਨੂੰ ਮੈਂ ਖੁਦ ਸੁਣਿਆ ਸੰਤ ਰਾਮ ਉਦਾਸੀ ਦਾ ਗੀਤ ਗਾਉਂਦੇ। ਤੋ ਇਹ ਪੁਰਾਣੇ ਸਾਥੀਆਂ ਨੂੰ ਲੈ ਕੇ ਮਾਨ ਸਾਹਿਬ ਜਿਹੜੇ ਨੇ ਉਹਨਾਂ ਤੇ ਭਰੋਸਾ ਉਹਨਾਂ ਨੇ ਜ਼ਿਆਦਾ ਕੀਤਾ ਹੈ। ਤਾਂ ਬਸ ਕਈ ਗੱਲਾਂ ਐਸੀਆਂ ਵੀ ਨੇ, ਮਾਨ ਸਾਹਿਬ ਨੂੰ ਵੀ ਲੱਗਦਾ ਹੈ ਕਿਤੇ ਇਹ ਨਾ ਹੋਵੇ ਕਿ ਜਿਵੇਂ ਉਹ ਸਰਵੇ ਦਿਖਾਉਂਦੇ ਨੇ ਕਦੀ ਸੀਟ ਆਵੇ ਤੇ ਉਦੋਂ ਬਾਅਦ ਕੇਜਰੀਵਾਲ ਸਾਹਿਬ ਕਹਿ ਦੇਣ ਕਿ ਭਗਵੰਤ ਮਾਨ ਜੀ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਕਿ ਮਾਨ ਦਾ ਕੱਦ, ਮਾਨ ਸਟੇਜ ਕਲਾਕਾਰ ਹੈ, ਵਧੀਆ ਭਾਸ਼ਣ ਕਰਦਾ ਹੈ ਤੇ ਕਿਤੇ ਇਹ ਨਾ ਕਰਾਊਡ ਪੁਲਰ ਹੈ, ਜੇ ਕਿਤੇ ਹਾਰ ਗਏ ਤੇ ਕੇਜਰੀਵਾਲ ਸਾਹਿਬ ਤੋਂ ਕਹਿ ਦੇਣ ਕਿ ਜੀ ਮਾਨ ਸਾਹਿਬ, ਲੋਕਾਂ ਦਾ ਵਿਸ਼ਵਾਸ ਨਹੀਂ ਰਿਹਾ, ਨੈਤਿਕ ਦੇ ਆਧਾਰ ਤੇ ਤੁਸੀਂ ਥੋੜ੍ਹਾ ਆਰਾਮ ਕਰ ਲਓ। ਤੇ ਅੰਦਰੋਂ ਤਾਂ ਸਾਰੇ ਮੰਤਰੀ ਵੀ ਡਰੇ ਹੋਏ ਨੇ, ਕਈ ਮੰਤਰੀ ਤਾਂ ਲੜਨੇ ਨਹੀਂ ਚਾਹੁੰਦੇ ਸੀ, ਪਾਰਟੀ ਦੇ ਹੁਕਮ ਕਰਕੇ ਲੜ ਰਹੇ ਨੇ। ਇਹਨਾਂ ਨੂੰ ਜਿਹੜਾ ਪੁਰਾਣਾ ਜਰਨੈਲ ਸਿੰਘ ਵਾਲੀ ਗੱਲ ਯਾਦ ਆ ਜਾਂਦੀ ਹੈ। ਜਰਨੈਲ ਸਿੰਘ ਨੂੰ ਵੀ ਤਾਂ ਲੜਾਇਆ ਸੀ ਇਹਨਾਂ ਨੇ, ਐਮਐਲਏ ਸੀ ਉਹ ਚੰਗਾ ਭਲਾ, ਉਹਨੂੰ ਰਿਜ਼ਾਈਨ ਕਰਾ ਕੇ ਇਹਨਾਂ ਤੋਂ ਤੁਹਾਡੇ ਰਿਜ਼ਾਈਨ ਮੰਗ ਰਹੇ ਨੇ ਵੀ ਮੰਤਰੀ ਜਿਹੜੇ ਨੇ ਰਿਜ਼ਾਈਨ ਕਰਕੇ ਲੜਨ, ਤੇ ਦੂਜੇ ਪਾਸੇ ਉਹ ਤਾਂ ਕਿਉਂਕਿ ਵੋਟ ਨਹੀਂ ਸੀ ਉਹਦੀ, ਤੇ ਫਿਰ ਬਾਦਲ ਸਾਹਿਬ ਦੇ ਖਿਲਾਫ ਲੜਾਤਾ, ਹਾਰ ਗਿਆ। ਤੇ ਉਹਨੇ ਆਪ ਮੈਨੂੰ ਦੱਸਿਆ, ਕਹਿੰਦਾ ਯਾਰ ਮੇਰੇ ਨਾਲ ਕੁਛ ਨਹੀਂ ਹੋਇਆ, ਇੱਕ ਕਿਸਮ ਦਾ ਰੋ ਹੀ ਰਿਹਾ ਸੀ ਉਹ, ਕਿਸੇ ਨੇ ਨਹੀਂ ਪੁੱਛਿਆ। ਉਹ ਤੋਂ ਬਾਅਦ ਰਾਜ ਸਭਾ ਚ ਉਹਨੂੰ ਆਸ ਸੀ ਮੈਨੂੰ ਭੇਜਣਗੇ, ਬਿਲਕੁਲ ਨਹੀਂ ਭੇਜਿਆ। ਤੇ ਵਿਚਾਰਾ ਹੋਰ ਤਾਂ ਹੋਰ ਕੋਵਿਡ ਦੇ ਦੌਰਾਨ ਉਹਨੂੰ ਬੈੱਡ ਨਹੀਂ ਮਿਲਿਆ ਸੀ ਹਸਪਤਾਲ ਚ ਦਿੱਲੀ ਚ, ਇਸ ਤਰ੍ਹਾਂ ਦੇ ਹਾਲਾਤ ਨਾਲ ਉਹ ਗਿਆ ਇੱਥੋਂ। ਤੇ ਡਰੇ ਹੋਏ ਨੇ ਮੰਤਰੀ ਵੀ ਡਰੇ ਹੋਏ ਨੇ ਵੀ ਇਹ ਕੀ ਹੋ ਗਿਆ। ਪਰ ਕਿਉਂਕਿ ਸਿਆਸਤ 'ਚ ਬਹੁਤ ਕੁਝ ਹੁੰਦਾ ਹੈ, ਜਿੱਤ ਵੀ ਸਕਦੇ ਨੇ ਤੇ ਲੇਕਿਨ ਲੋਕ ਇਹ ਕਹਿਣਗੇ ਮੰਤਰੀ ਨੇ, 92 ਐਮਐਲਏ ਨੇ, ਔਰ ਇਹਦਾ ਅਸਰ ਤਾਂ ਪੈਂਦਾ ਹੈ, ਰੂਲਿੰਗ ਪਾਰਟੀ ਦਾ ਅਸਰ ਤਾਂ ਹੁੰਦਾ ਹੈ। ਦੇਖਦੇ ਹਾਂ ਰੂਲਿੰਗ ਪਾਰਟੀ ਦੇ ਵਿਰੋਧ ਵੀ ਹੁੰਦਾ, ਇਨਕੰਬੈਂਸੀ ਫੈਕਟਰ ਵੀ ਹੁੰਦਾ ਹੈ। ਦੋਨਾਂ ਚੋਂ ਕਿਹੜਾ ਫੈਕਟਰ ਜ਼ਿਆਦਾ ਪਾਵਰਫੁੱਲ ਹੈ ਇਹ ਸਮਾਂ ਦੱਸੂ। ਤੇ ਐਨਾਲਿਸਿਸ ਆਪਾਂ ਉਦੋਂ ਵੀ ਕਰਾਂਗੇ ਜਦੋਂ ਇਹਨਾਂ ਦੇ ਮੁਕਾਬਲੇ ਜਿਹੜੇ ਹੋਰ ਉਮੀਦਵਾਰ ਆ ਗਏ, ਫਿਰ ਸਹੀ ਐਨਾਲਿਸਿਸ ਹੋਊ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।